YouTube ਬਾਰੇ ਗੱਲ ਕਰਨ ਤੋਂ ਪਹਿਲਾਂ ਵੀਡੀਓ ਦੇਖਣ ਸੰਬੰਧੀ ਗੱਲ ਕਰ ਲਈਏ। ਜੇਕਰ ਤੁਹਾਡਾ ਕੰਪਿਊਟਰ ਅਤੇ ਇੰਟਰਨੈਟ ਤੇਜ਼ ਹੈ ਅਤੇ ਵੀਡੀਓ ਵਧੀਆ ਕੁਆਲਿਟੀ ਵਿੱਚ, ਮਤਲਬ ਸੱਤ ਸੌ ਵੀਹ ਪਿਕਸਲ ਐਚ ਡੀ ਵਿੱਚ ਉਪਲਬਧ ਹੈ, ਤਾਂ ਵੀਡੀਓ ਨੂੰ ਤੁਸੀਂ ਸੱਤ ਸੌ ਵੀਹ ਪਿਕਸਲ ਵਿੱਚ ਹੀ ਕਰਕੇ ਦੇਖੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ ਦੋ ਸੌ ਚਾਲੀ ਪਿਕਸਲ ਤੇ ਸੈਟਿੰਗ ਕੀਤੀ ਹੋਈ ਹੈ। ਇਹ ਇਸ ਤਰ੍ਹਾਂ ਦਿਸ ਰਹੀ ਹੈ, ਮਤਲਬ ਅੱਖਰ ਸਾਫ਼ ਨਹੀਂ ਦਿਖਾਈ ਦੇ ਰਹੇ, ਅਤੇ ਇਹ ਵੀਡੀਓ ਸੱਤ ਸੌ ਵੀਹ ਪਿਕਸਲ ਦੀ ਚੋਣ ਕੀਤੀ ਹੋਈ ਹੈ ਅਤੇ ਇੱਥੇ ਅੱਖਰ ਸਾਫ਼ ਦਿਖਾਈ ਦੇ ਰਹੇ ਹਨ। ਸੱਤ ਸੌ ਵੀਹ ਪਿਕਸਲ ਜਾਂ ਇਸ ਤੋਂ ਜ਼ਿਆਦਾ ਦੀ ਚੋਣ ਕਰਨ ਨਾਲ ਵੀਡੀਓ ਦਾ ਰੰਗ ਰੂਪ ਅਤੇ ਆਵਾਜ਼ ਵਧੀਆ ਸੁਣਾਈ ਦਿੰਦੇ ਹੈ। ਇੱਕ ਵਾਰੀ ਫੇਰ ਤੁਹਾਨੂੰ ਫਰਕ ਦਿਖਾ ਦਈਏ। ਜਿਵੇਂ ਕਿ ਤੁਸੀਂ ਇੱਥੇ ਦੋ ਸੌ ਚਾਲੀ ਪਿਕਸਲ ਅਤੇ ਸੱਤ ਸੌ ਵੀਹ ਪਿਕਸਲ ਵਿੱਚ ਫਰਕ ਦੇਖ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇੱਥੇ ਕਰਕੇ ਵੀਡੀਓ ਵੱਡੀ ਕਰਕੇ ਦੇਖ ਸਕਦੇ ਹੋ। ਸੋ ਦੁਬਾਰਾ ਇੱਥੇ ਕਲਿੱਕ ਕਰਕੇ ਛੋਟੀ ਕਰ ਸਕਦੇ ਹੋ ਅਤੇ ਇੱਥੇ ਕਲਿੱਕ ਕਰਕੇ ਫੁੱਲ ਸਕਰੀਨ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ, ਇਹ ਵਾਲੀ ਲਾਈਨ ਦਿਖਾ ਰਹੀ ਹੈ ਕਿ ਵੀਡੀਓ ਕਿੰਨੀ ਲੋਡ ਹੋ ਚੁੱਕੀ ਹੈ। ਇੱਥੇ ਹਾਲੇ ਵੀਡੀਓ ਪੂਰੀ ਲੋਡ ਨਹੀਂ ਹੋਈ ਅਤੇ ਇੱਥੇ ਵੀਡੀਓ ਪੂਰੀ ਲੋਡ ਹੋ ਚੁੱਕੀ ਹੈ। ਜੇਕਰ ਵੀਡੀਓ ਪੂਰੀ ਲੋਡ ਨਾ ਹੋਈ ਹੋਵੇ ਤਦ ਵੀ ਤੁਸੀਂ ਇਸ ਦੇ ਨਾਲ, ਜੇਕਰ ਤੁਸੀਂ ਵੀਡੀਓ ਕਿਸੇ ਖਾਸ ਥਾਂ ਤੋਂ ਦੇਖਣਾ ਚਾਹੁੰਦੇ ਹੋ, ਇਸ ਨੂੰ ਇੱਥੇ ਲਿਜਾ ਕੇ ਛੱਡ ਸਕਦੇ ਹੋ ਤਾਂ ਆਪੇ ਇੱਥੋਂ ਵੀਡੀਓ ਚੱਲ ਪਵੇਗੀ। ਪਲੇ ਤੇ ਕਲਿੱਕ ਕਰਨਾ ਪਵੇਗਾ। ਸੋ ਇਸ ਨੂੰ ਅੱਗੇ ਪਿੱਛੇ ਕਰਨ ਨਾਲ ਨਾਲ ਹੀ ਟਾਈਮ ਦਿਖਾਈ ਦੇ ਰਿਹਾ ਹੈ। ਜਿੱਥੋਂ ਤੁਸੀਂ ਚਾਹੋ ਉੱਥੇ ਛੱਡ ਸਕਦੇ ਹੋ ਅਤੇ ਵੀਡੀਓ ਚਲਾ ਸਕਦੇ ਹੋ। ਸੋ ਇਹ YouTube ਵਾਲੀ ਵੀਡੀਓ ਵੀ ਹਾਈ ਕੁਆਲਿਟੀ ਵਿੱਚ, ਮਤਲਬ ਵਧੀਆ ਰੰਗ ਰੂਪ ਵਿੱਚ ਉਪਲਬਧ ਹੈ। ਤੁਸੀਂ ਇਸ ਨੂੰ ਵੀ ਸੱਤ ਸੌ ਵੀਹ ਪਿਕਸਲ, ਜੇਕਰ ਤੁਹਾਡਾ ਕੰਪਿਊਟਰ ਅਤੇ ਇੰਟਰਨੈਟ ਤੇਜ਼ ਹੈ, ਕਰਕੇ ਦੇਖੋ ਤਾਂ ਵਧੀਆ ਰਹੇਗਾ। ਜੇਕਰ ਤੁਸੀਂ ਇੱਥੇ ਕਲਿੱਕ ਕਰਦੇ ਹੋ ਤਾਂ ਵੀਡੀਓ ਚੱਲ ਪੈਂਦੀ ਹੈ ਅਤੇ ਦੁਬਾਰਾ ਕਲਿੱਕ ਕਰਨਾ ਰੁਕ ਜਾਂਦੀ ਹੈ।
ਸੋ ਹੁਣ ਚੱਲ ਪਈ ਹੈ, ਦੁਬਾਰਾ ਕਲਿੱਕ ਕਰਨਾ ਰੁਕ ਗਈ ਹੈ।
ਹੁਣ YouTube video link ਸਾਂਝਾ ਕਰਨ ਦੀ ਗੱਲ ਕਰਦੇ ਹਾਂ। YouTube ਦਾ ਮੂਲ ਵੀਡੀਓ ਲਿੰਕ ਇੰਨਾ ਹੀ ਹੈ, ਇਸ ਤੋਂ ਜ਼ਿਆਦਾ ਆਮ ਤੌਰ ਤੇ ਲੋੜ ਨਹੀਂ ਪੈਂਦੀ ਹੈ। ਇਸ ਨੂੰ ਜੇਕਰ ਤੁਸੀਂ ਕਾਪੀ ਕਰਕੇ ਫੇਸਬੁੱਕ ਤੇ ਸਾਂਝਾ ਕਰਦੇ ਹੋ ਤੇ ਆਪਣੇ ਆਪ ਸਕੈਨ ਹੋ ਜਾਂਦੀ ਹੈ। ਜਦੋਂ ਫੇਸਬੁੱਕ ਵੀਡੀਓ ਲਿੰਕ ਸਕੈਨ ਕਰ ਲੈਂਦੀ ਹੈ ਅਤੇ ਜਦੋਂ ਤੁਸੀਂ ਮਾਊਸ ਨਾਲ ਵੀਡੀਓ ਨਾਮ ਤੇ ਜਾਓਗੇ ਅਤੇ ਇਹ ਇਸ ਦਾ ਪਿਛਲਾ ਪਾਸਾ ਪੀਲਾ ਦਿਖਾਈ ਦੇ ਰਿਹਾ ਹੈ, ਕਹਿਣ ਤੋਂ ਭਾਵ ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਤੁਸੀਂ ਵੀਡੀਓ ਨਾਮ ਛੋਟਾ ਜਾਂ ਆਪਣੇ ਹਿਸਾਬ ਨਾਲ ਤੁਸੀਂ ਲਿਖ ਸਕਦੇ ਹੋ। ਕਹਿਣ ਤੋਂ ਭਾਵ ਇੱਥੇ ਅਸੀਂ ਇਹ ਰੋਮਨ ਟੂ Punjabi ਹਟਾ ਦਿੰਦੇ ਹਾਂ ਅਤੇ ਫਿਰ ਤੁਹਾਨੂੰ ਇੱਥੇ ਖਾਲੀ ਥਾਂ ਤੇ ਕਿਤੇ ਵੀ ਕਲਿੱਕ ਕਰ ਸਕਦੇ ਹੋ ਅਤੇ ਇਹ ਨਾਮ ਛੋਟਾ ਹੋ ਜਾਵੇਗਾ। ਇਸ ਤੋਂ ਇਲਾਵਾ ਤੁਸੀਂ ਵੀਡੀਓ ਜਾਣਕਾਰੀ ਤੇ ਵੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪਿਛਲਾ ਪਾਸਾ ਪੀਲਾ ਦਿਖਾ ਰਿਹਾ ਹੈ, ਤੇ ਕਲਿੱਕ ਕਰਕੇ ਵੀਡੀਓ ਜਾਣਕਾਰੀ ਵੀ ਬਦਲ ਸਕਦੇ ਹੋ। ਇੱਥੇ ਇਹ ਹਟਾ ਦਿੰਦੇ ਹਾਂ ਅਤੇ ਤੁਹਾਨੂੰ ਕਿਸੇ ਖਾਲੀ ਥਾਂ ਇੱਥੇ ਕਲਿੱਕ ਕਰਕੇ ਤੁਸੀਂ ਇਹ ਵੀਡੀਓ ਜਾਣਕਾਰੀ ਬਦਲ ਸਕਦੇ ਹੋ। ਜੇਕਰ ਤੁਸੀਂ ਕੋਈ ਫੋਟੋ ਨਹੀਂ ਚਾਹੁੰਦੇ ਤਾਂ ਇੱਥੇ ਕਲਿੱਕ ਕਰ ਸਕਦੇ ਹੋ। ਫਿਲਹਾਲ YouTube ਦੀ ਇੱਕੋ ਹੀ ਫੋਟੋ ਸਕੈਨ ਹੁੰਦੀ ਹੈ। ਵੈਸੇ ਤਾਂ ਇਹ ਤਿੰਨ ਫੋਟੋਆਂ ਦੀ ਚੋਣ ਦਿਖਾਉਂਦਾ ਹੁੰਦਾ ਸੀ ਪਹਿਲਾਂ, ਪਰ ਹੁਣ ਇੱਕ ਹੀ ਦਿਖਾਉਂਦਾ ਹੈ। ਜੇਕਰ ਇਹ ਇੱਕ ਤੋਂ ਵੱਧ ਦਿਖਾਵੇ ਤਾਂ ਤੁਸੀਂ ਇੱਥੇ ਕਲਿੱਕ ਕਰਕੇ ਚੋਣ ਕਰ ਸਕਦੇ ਹੋ, ਇੱਥੇ ਕਲਿੱਕ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਜੋ ਲਿੰਕ ਪਾਏ ਹੈ ਉਹ ਚਾਲੂ ਲਿੰਕ ਹਨ। ਇੱਥੇ ਲਿੰਕ ਤੇ ਕਲਿੱਕ ਕਰਨ ਤੇ ਇਹ ਲਿੰਕ ਖੁੱਲ ਜਾਵੇਗਾ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਤੁਸੀਂ ਵੀਡੀਓ ਜਾਣਕਾਰੀ ਦੇ ਸ਼ੁਰੂਆਤੀ ਹਿੱਸੇ ਵਿੱਚ ਕੋਈ ਲਿੰਕ ਪਾ ਦਿਓ ਜਾਂ ਆਪਣੇ ਚੈਨਲ ਦਾ ਲਿੰਕ ਪਾ ਦਿਓ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਸ ਵੀਡੀਓ ਦਾ ਏਡਾ ਲੰਬਾ ਲਿੰਕ ਬਣਾਇਆ ਗਿਆ ਹੈ YouTube ਵੱਲੋਂ, ਪਰ ਮੂਲ ਲਿੰਕ ਇੰਨਾ ਹੀ ਹੈ। ਇਹ ਹੋਰ ਸਹੂਲਤ ਲਈ ਨਾਲ ਜੋੜਿਆ ਗਿਆ ਹੈ। ਆਪਾਂ ਇੰਨੇ ਹੀ ਕਾਪੀ ਕਰਕੇ ਇਹ ਫੇਸਬੁੱਕ ਤੇ ਤੁਸੀਂ ਸਾਂਝਾ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਲਿੰਕ ਚਾਲੂ ਲਿੰਕ ਹੋ ਗਏ ਹਨ। ਇੱਥੇ ਹੁਣ ਇਹ ਸਿੱਧਾ ਪਤਾ ਲੱਗ ਸਕਦਾ ਹੈ ਕਿ ਇਹ Jatt ਸਾਈਟ ਡੋਟ ਚੈਨਲ ਵੱਲੋਂ ਵੀਡੀਓ ਪਾਈ ਗਈ ਹੈ ਅਤੇ ਇਸ ਨੂੰ ਕਲਿੱਕ ਕਰਨ ਤੇ ਇਹ ਖੁੱਲ ਸਕੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਸ ਲਿੰਕ ਅੱਗੇ H T T P ਦੋ ਬਿੰਦੀਆਂ ਦੋ ਡੰਡੀਆਂ ਪਾਇਆ ਹੋਇਆ ਕਰਕੇ ਇਹ ਚਾਲੂ ਲਿੰਕ ਬਣ ਗਿਆ ਹੈ ਅਤੇ ਇਸ ਲਿੰਕ ਅੱਗੇ ਇਹ ਹਿੱਸਾ ਨਹੀਂ ਪਾਇਆ ਗਿਆ ਅਤੇ ਇਹ ਚਾਲੂ ਲਿੰਕ ਨਹੀਂ ਬਣਿਆ।
ਸੋ ਇਹ ਜ਼ਰੂਰੀ ਹੈ ਕਿ ਤੁਸੀਂ ਵੀਡੀਓ ਜਾਣਕਾਰੀ ਅੱਗੇ ਪੂਰਾ ਲਿੰਕ ਪਾਵੋ, ਮਤਲਬ H ਤੋਂ ਸ਼ੁਰੂ ਹੁੰਦਾ ਹੋਵੇ ਜੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਫੇਸਬੁੱਕ ਤੇ ਜ਼ਰੂਰੀ ਨਹੀਂ ਕਿ ਇਹ H ਤੋਂ ਲਿੰਕ ਸ਼ੁਰੂ ਹੋਵੇ, ਇਹ ਦੋਵੇਂ ਲਿੰਕ ਚਾਲੂ ਦਿਖਾਈ ਦੇ ਰਹੇ ਹਨ। ਇਸ ਨਾਲ ਹੀ ਵੀਡੀਓ ਦੇਖਣ ਵਾਲੇ ਨੂੰ ਇਹ ਪਤਾ ਲੱਗ ਸਕਦਾ ਹੈ ਕਿ ਇਹ ਵੀਡੀਓ ਇਸ ਚੈਨਲ ਵੱਲੋਂ ਪਾਈ ਗਈ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਲੰਬਾ ਲਿੰਕ ਹੈ। ਦੂਸਰਾ ਲਿੰਕ ਜੋ ਨਿੱਕਾ ਲਿੰਕ ਹੈ, ਉਹ ਵੀ ਤੁਸੀਂ ਸਾਂਝਾ ਕਰ ਸਕਦੇ ਹੋ। ਇਸ ਲਈ ਤੁਹਾਨੂੰ ਇੱਥੇ ਕਲਿੱਕ ਕਰਨਾ ਪਵੇਗਾ। ਇਹ ਇਸ ਵੀਡੀਓ ਦਾ ਨਿੱਕਾ ਲਿੰਕ ਹੈ, ਤੁਸੀਂ ਇਸ ਨੂੰ ਵੀ ਕਾਪੀ ਕਰਕੇ ਸਾਂਝਾ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇੱਥੇ ਕਲਿੱਕ ਕਰਕੇ ਫੇਸਬੁੱਕ ਤੇ ਜਾਂ ਹੋਰ ਵੈਬਸਾਈਟਾਂ ਤੇ ਕਲਿੱਕ ਕਰਕੇ ਵੀ ਸਾਂਝਾ ਕਰ ਸਕਦੇ ਹੋ, ਪਰ ਇਹਨਾਂ ਵੈਬਸਾਈਟਾਂ ਤੇ ਲੌਗਇਨ ਕੀਤਾ ਹੋਣਾ ਜ਼ਰੂਰੀ ਹੈ। ਇੱਥੇ ਫੇਸਬੁੱਕ ਤੇ ਕਲਿੱਕ ਕਰਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਲਿੰਕ ਸਕੈਨ ਹੋ ਗਿਆ ਹੈ ਅਤੇ ਇੱਥੇ ਤੁਸੀਂ ਕੁਝ ਆਪ ਵੀ ਲਿਖ ਸਕਦੇ ਹੋ ਅਤੇ ਸਾਂਝਾ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਇੱਥੇ ਕਲਿੱਕ ਕਰਦੇ ਹੋ ਤਦ ਵੀ ਇਹ ਪਲੇਲਿਸਟਾਂ ਦੀ ਤਰ੍ਹਾਂ ਲਿੰਕ ਬਣ ਜਾਂਦੇ ਹਨ, ਪਰ ਇਹ ਫਿਲਹਾਲ ਦੀ ਘੜੀ ਚਾਰ ਹੀ ਪੇਜ ਦਿਖਾ ਰਿਹਾ ਹੈ। ਕਹਿਣ ਤੋਂ ਭਾਵ ਇਹ ਛੇ ਵੀਡੀਓ ਇੱਕ ਪੇਜ ਤੇ ਦਿਖਾ ਰਿਹਾ ਹੈ। ਇਸ ਦਾ ਮਤਲਬ ਇਹ ਚੌਵੀ ਵੀਡੀਓ ਹੀ ਦਿਖਾ ਰਿਹਾ ਹੈ। ਇਸ ਤੋਂ ਸਾਨੂੰ ਇਹ ਨਹੀਂ ਸਮਝ ਲੈਣਾ ਚਾਹੀਦਾ ਹੈ ਕਿ ਸਿਰਫ ਚੌਵੀ ਵੀਡੀਓ ਹੀ ਇਸ ਚੈਨਲ ਵੱਲੋਂ, Jattsite ਵੱਲੋਂ ਸਾਂਝੀਆਂ ਕੀਤੀਆਂ ਗਈਆਂ ਹਨ। ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵੀਡੀਓ ਸਾਂਝੀਆਂ ਕੀਤੀਆਂ ਗਈਆਂ ਹਨ। ਜੇਕਰ ਤੁਸੀਂ ਇੱਥੇ ਕਲਿੱਕ ਕਰਦੇ ਹੋ ਤਾਂ ਆਪਣੇ ਆਪ ਇਹ ਵੀਡੀਓ ਚੱਲ ਪਵੇਗੀ। ਕਹਿਣ ਤੋਂ ਭਾਵ ਇੱਥੇ ਕਲਿੱਕ ਕਰਨ ਨਾਲ ਇਸ ਤੋਂ ਅਗਲੀਆਂ ਇੱਕ ਤੋਂ ਬਾਅਦ ਇੱਕ ਵੀਡੀਓ ਚੱਲ ਪਵੇਗੀ। ਇਹ ਇਸ ਲਈ ਸਹੂਲਤ ਹੈ। ਇੱਥੇ ਕਲਿੱਕ ਕਰਦੇ ਹਾਂ ਅਤੇ ਇੱਥੇ ਲੈ ਜਾਂਦੇ ਹਾਂ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਸਾਰੀਆਂ ਵੀਡੀਓ। ਹੁਣ ਦੇਖਦੇ ਹਾਂ, ਜਿਵੇਂ ਕਿ ਇੱਥੇ ਲਿਖਿਆ ਗਿਆ ਹੈ ਕਿ ਇਸ ਵੀਡੀਓ ਦੇ ਤਿੰਨ ਭਾਗ ਹਨ। ਇਹ ਪਹਿਲਾ ਭਾਗ ਹੈ, ਇੰਨੀ ਤਰੀਕ ਨੂੰ ਇਹ ਪ੍ਰੋਗਰਾਮ ਹੋਇਆ ਸੀ ਛੱਤੀ ਮਿੰਟ ਦਾ। ਇੱਥੇ ਇਹ ਵੀਡੀਓ ਹੈ।
ਸੋ ਜਿਵੇਂ ਕਿ ਤੁਸੀਂ ਦੇਖਿਆ, ਆਪਣੇ ਆਪ ਦੂਸਰਾ ਭਾਗ ਚੱਲ ਪਿਆ ਹੈ। ਜੇਕਰ ਹੁਣ ਤੁਸੀਂ ਇਹ ਉੱਪਰ ਦੇਖੋ ਤਾਂ ਇਹ ਹੋਰ ਹੀ ਕੋਈ ਲਿੰਕ ਬਣ ਗਿਆ ਹੈ, ਜਿਵੇਂ ਕਿ ਇੱਥੇ ਲਿਖਿਆ ਆ ਰਿਹਾ ਹੈ ਨੈਕਸਟ ਇੱਕ, ਮਤਲਬ ਇੱਕ ਤੋਂ ਬਾਅਦ ਦੂਸਰੀ ਵੀਡੀਓ ਚੱਲ ਪਈ ਹੈ। ਇਸ ਲਿੰਕ ਨੂੰ ਵੀ ਤੁਸੀਂ ਸਾਂਝਾ ਕਰ ਸਕਦੇ ਹੋ। ਤੁਸੀਂ ਵੀਡੀਓ ਨੂੰ ਆਪਣੀ ਪਸੰਦੀਦਾ ਸੂਚੀ ਵਿੱਚ ਵੀ ਸ਼ਾਮਲ ਕਰ ਸਕਦੇ ਹੋ। ਕਹਿਣ ਤੋਂ ਭਾਵ ਜੇਕਰ ਤੁਹਾਨੂੰ ਉਦਾਸ ਗੀਤ ਪਸੰਦ ਹੈ ਤਾਂ ਤੁਸੀਂ ਇੱਕ ਉਦਾਸ ਗੀਤਾਂ ਦੀ ਸੂਚੀ ਬਣਾ ਸਕਦੇ ਹੋ। ਇਸ ਲਈ ਤੁਹਾਨੂੰ ਇੱਥੇ ਐਡ ਟੂ ਤੇ ਕਲਿੱਕ ਕਰਨਾ ਪਵੇਗਾ। ਇੱਥੇ ਡਾਇਰੈਕਟ ਹੀ ਤੁਸੀਂ ਨਵੀਂ ਪਲੇਲਿਸਟ ਬਣਾ ਸਕਦੇ ਹੋ ਅਤੇ ਉਸ ਦਾ ਨਾਮ ਵਗੈਰਾ ਰੱਖ ਸਕਦੇ ਹੋ, ਜਾਂ ਤੁਸੀਂ ਇਸ ਨੂੰ ਫੇਵਰਿਟ ਵਿੱਚ ਸ਼ਾਮਲ ਕਰ ਸਕਦੇ ਹੋ। ਇਸ ਲਈ ਤੁਹਾਨੂੰ ਇੱਥੇ ਕਲਿੱਕ ਕਰਨਾ ਪਵੇਗਾ ਤਾਂ ਕਿ ਜੇਕਰ ਤੁਹਾਨੂੰ ਬਾਅਦ ਵਿੱਚ ਵੀਡੀਓ ਦੀ ਲੋੜ ਪਵੇ ਤਾਂ ਤੁਸੀਂ ਆਪਣੀ ਫੇਵਰਿਟਸ ਖੋਲ੍ਹ ਕੇ ਦੇਖ ਸਕੋ। ਇਸ ਤੋਂ ਇਲਾਵਾ ਜੇਕਰ ਤੁਹਾਡੇ ਕੋਲ ਲੰਬੀ ਵੀਡੀਓ ਲਈ ਹਾਲ ਦੀ ਘੜੀ ਸਮਾਂ ਨਹੀਂ ਹੈ ਤਾਂ ਤੁਸੀਂ ਇਸ ਨੂੰ ਵਾਚ ਲੇਟਰ ਸਹੂਲਤ ਵਿੱਚ ਵੀ ਸ਼ਾਮਲ ਕਰ ਸਕਦੇ ਹੋ, ਇੱਥੇ ਕਲਿੱਕ ਕਰ ਸਕਦੇ ਹੋ। ਦਿਲਚਸਪ ਗੱਲ ਇਹ ਹੈ ਕਿ ਇਸ ਸਹੂਲਤ ਨਾਲ ਤੁਸੀਂ ਜਦੋਂ ਇੱਕ ਹਿੱਸੇ ਤੱਕ ਤੁਸੀਂ ਵੀਡੀਓ ਦੇਖੀ ਹੋਵੇਗੀ ਅਤੇ ਜਦੋਂ ਦੁਬਾਰਾ ਦੇਖਣੀ ਸ਼ੁਰੂ ਕਰੋਗੇ ਤਾਂ ਉਹ ਉੱਥੋਂ ਹੀ ਚੱਲੇਗੀ। ਪਸੰਦੀਦਾ ਸੂਚੀ ਜਾਂ ਬਾਅਦ ਵਿੱਚ ਦੇਖਣ ਵਾਲੀ ਸੂਚੀ ਖੋਲ੍ਹਣ ਲਈ ਤੁਹਾਨੂੰ ਇੱਥੇ ਕਲਿੱਕ ਕਰਨਾ ਪਵੇਗਾ ਅਤੇ ਇਹ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬਾਅਦ ਵਿੱਚ ਦੇਖਣ ਵਾਲੀਆਂ ਵੀਡੀਓ ਕਿਹੜੀਆਂ ਹਨ ਅਤੇ ਤੁਹਾਡੀ ਪਸੰਦੀਦਾ ਵੀਡੀਓ ਕਿਹੜੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਕੋਈ ਵੀਡੀਓ ਲਾਈਕ ਵੀ ਕਰਦੇ ਹੋ, ਮੰਨ ਲਓ ਇਹ ਵੀਡੀਓ ਖੋਲ੍ਹ ਲੈਂਦੇ ਹਾਂ, ਸਾਨੂੰ ਇਹ ਵੀਡੀਓ ਬਹੁਤ ਪਸੰਦ ਆਈ, ਅਸੀਂ ਇੱਥੇ ਕਲਿੱਕ ਕਰਦੇ ਹਾਂ। ਤੁਸੀਂ ਆਪਣਾ ਪ੍ਰਤੀਕਰਮ ਵੀ ਦਿਖਾ ਸਕਦੇ ਹੋ, ਜਿਵੇਂ ਕਿ ਇੱਥੇ ਛੇ ਵਰਤੋਂਕਾਰਾਂ ਨੇ ਪਹਿਲਾਂ ਹੀ ਪਸੰਦ ਕੀਤੀ ਸੀ ਇਹ ਵੀਡੀਓ, ਜਿਵੇਂ ਕਿ ਇੱਥੇ ਦਿਖਾਈ ਦੇ ਰਿਹਾ ਹੈ। ਜੇਕਰ ਤੁਹਾਨੂੰ ਵੀਡੀਓ ਕੋਈ ਪਸੰਦ ਆਉਂਦੀ ਹੈ ਤਾਂ ਜ਼ਰੂਰ ਇੱਥੇ ਕਲਿੱਕ ਕਰਨਾ ਚਾਹੀਦਾ ਹੈ। ਇਸ ਨਾਲ ਵੀਡੀਓ ਚਾੜ੍ਹਨ ਵਾਲੇ ਦਾ ਹੌਸਲਾ ਅਫਜ਼ਾਈ ਹੁੰਦੀ ਹੈ। ਇਸ ਤੋਂ ਇਲਾਵਾ ਤੁਸੀਂ ਵੀਡੀਓ ਦੀ ਰਿਪੋਰਟ ਵੀ ਕਰ ਸਕਦੇ ਹੋ। ਹੁਣ ਦੁਬਾਰਾ ਇੱਥੇ ਕਲਿੱਕ ਕਰਕੇ ਖੋਲ੍ਹ ਕੇ ਦੇਖਦੇ ਹਾਂ। ਫਿਲਹਾਲ ਇੱਥੇ ਨਹੀਂ ਦਿਖਾ ਰਿਹਾ ਕਿਸੇ ਕਾਰਨ, ਪਰ ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਇੱਥੇ ਵੀਡੀਓ ਦਿਖਾਈ ਦੇ ਰਹੀ ਹੈ। ਇਹ ਸਾਰੀਆਂ ਪਲੇਲਿਸਟ ਸਹੂਲਤਾਂ ਹੀ ਹਨ। ਕਹਿਣ ਤੋਂ ਭਾਵ ਇੱਕ ਤੋਂ ਬਾਅਦ ਦੂਸਰੀ ਵੀਡੀਓ ਚੱਲਣ ਦੀ ਸਹੂਲਤ। ਇੱਥੇ ਜਿਹੜੀਆਂ ਜਿਹੜੀਆਂ ਵੀਡੀਓ ਤੁਸੀਂ ਦੇਖੀਆਂ ਹਨ ਪਰ ਪਸੰਦ ਨਹੀਂ ਕੀਤੀਆਂ ਜਾਂ ਪਸੰਦੀਦਾ ਸੂਚੀ ਵਿੱਚ ਨਹੀਂ ਪਾਈਆਂ ਜਾਂ ਬਾਅਦ ਵਿੱਚ ਦੇਖਣ ਵਾਲੀ ਸੂਚੀ ਨਹੀਂ ਪਾਈਆਂ, ਤਾਂ ਇੱਥੇ ਉਹ ਸਾਰੀਆਂ ਸ਼ਾਮਲ ਹਨ। ਤੁਸੀਂ ਇੱਥੇ ਵੀ ਦੇਖ ਸਕਦੇ ਹੋ। ਇਹ ਸਾਰੀਆਂ ਸਹੂਲਤਾਂ ਉਦੋਂ ਲੋੜ ਪੈਂਦੀ ਹੈ ਜੇਕਰ ਤੁਹਾਨੂੰ ਬਾਅਦ ਵਿੱਚ ਵੀਡੀਓ ਦੀ ਲੋੜ ਪਵੇ, ਤਾਂ ਤੁਸੀਂ ਇਹਨਾਂ ਚਾਰ ਸਹੂਲਤਾਂ ਵਿੱਚ ਖੋਲ੍ਹ ਕੇ ਦੇਖ ਸਕਦੇ ਹੋ।
ਹੋ ਸਕਦਾ ਹੈ ਉਹ ਵੀਡੀਓ ਇਹਨਾਂ ਵਿੱਚ ਹੋਵੇ, ਪਰ ਇਸ ਲਈ ਤੁਹਾਡਾ ਸਾਈਨ ਇਨ ਮਤਲਬ ਲੌਗਇਨ ਕੀਤਾ ਹੋਣਾ ਜ਼ਰੂਰੀ ਹੈ। ਤੁਸੀਂ ਇੱਥੇ ਕਲਿੱਕ ਕਰਕੇ ਸਾਰੀਆਂ ਵੀਡੀਓ ਦੇਖ ਸਕਦੇ ਹੋ ਕਿ ਕਿਹੜੀਆਂ-ਕਿਹੜੀਆਂ ਪਿਛਲੇ ਕੁਝ ਸਮੇਂ ਤੋਂ ਤੁਸੀਂ ਦੇਖੀਆਂ ਹਨ। ਇਸ ਤੋਂ ਇਲਾਵਾ ਤੁਸੀਂ ਜਦੋਂ ਮਾਈ ਵੀਡੀਓਜ਼ ਤੇ ਕਲਿੱਕ ਕਰਦੇ ਹੋ ਤਾਂ ਇੱਥੇ ਵੀ ਦੇਖ ਸਕਦੇ ਹੋ, ਲਾਈਕ ਤੇ ਕਲਿੱਕ ਕੇ ਇਹ ਵੀਡੀਓ ਤੁਸੀਂ ਲਾਈਕ ਕੀਤੀ ਹੈ ਤੇ ਇਸ ਨੂੰ ਤੁਸੀਂ ਪਸੰਦੀਦਾ ਸੂਚੀ ਵਿੱਚ ਸ਼ਾਮਲ ਕੀਤਾ ਹੈ ਅਤੇ ਇੱਥੇ ਕਲਿੱਕ ਕਰਕੇ ਹਿਸਟਰੀ ਤੇ ਜਿਹੜੀ ਜਿਹੜੀਆਂ ਤੁਸੀਂ ਵੀਡੀਓ ਦੇਖੀਆਂ ਹਨ ਉਹ ਸਾਰੀਆਂ ਵੀਡੀਓ ਸ਼ਾਮਲ ਹਨ। ਆਮ ਤੌਰ ਤੇ YouTube ਤਿੰਨ ਸੌ ਸੱਠ ਪਿਕਸਲ ਤੇ ਚਲਾਉਂਦੀ ਹੈ। ਜਿਵੇਂ ਕਿ ਪਹਿਲਾਂ ਦੱਸਿਆ ਗਿਆ, ਤੁਸੀਂ ਇੱਥੇ ਕਲਿੱਕ ਕਰਕੇ ਦੇਖ ਸਕਦੇ ਹੋ ਕਿ ਵੀਡੀਓ ਵਧੀਆ ਰੰਗ ਰੂਪ ਮਤਲਬ ਸੱਤ ਸੌ ਵੀਹ ਪਿਕਸਲ ਜਾਂ ਇਸ ਤੋਂ ਜ਼ਿਆਦਾ ਉਪਲਬਧ ਹੈ ਜਾਂ ਨਹੀਂ, ਇਹ ਦੇਖ ਸਕਦੇ ਹੋ। ਇੱਥੇ ਕਲਿੱਕ ਕਰਕੇ ਵੀ ਤੁਸੀਂ ਵੀਡੀਓ ਨੂੰ ਵਧੀਆ ਰੰਗ ਰੂਪ ਚ ਕਰ ਸਕਦੇ ਹੋ। ਇਸ ਤੋਂ ਇਲਾਵਾ ਲਿੰਕ ਦੇ ਨਾਲ ਤੁਸੀਂ ਇਹ ਵਾਲਾ ਲਿੰਕ ਜੋੜ ਕੇ ਜਦੋਂ ਤੁਸੀਂ ਇੱਥੇ ਭਰੋਗੇ ਅਤੇ ਐਂਟਰ ਦੱਬੋਗੇ ਜਾਂ ਪੇਜ ਨੂੰ ਤਾਜ਼ਾ ਕਰੋਗੇ ਤਾਂ ਇਹ ਆਪਣੇ ਆਪ ਇਹ ਵਧੀਆ ਰੰਗ ਰੂਪ ਵਿੱਚ ਆ ਜਾਵੇਗੀ। ਦੂਸਰਾ ਇਸ ਦਾ ਫਾਇਦਾ ਹੈ, ਤੁਸੀਂ ਜੇਕਰ ਇਸ ਤਰ੍ਹਾਂ ਲਿੰਕ ਬਣਾ ਕੇ ਵਧੀਆ ਰੰਗ ਰੂਪ ਵਿੱਚ ਕਰਕੇ ਇੱਥੇ ਸਾਂਝੀ ਕਰੋਗੇ ਅਤੇ ਅਤੇ ਦਰਸ਼ਕ ਜੇਕਰ ਇਸ ਲਿੰਕ ਨੂੰ YouTube ਵਿੱਚ ਦੇਖਣਾ ਚਾਹੇਗਾ ਤਾਂ ਉਹ ਵਧੀਆ ਰੰਗ ਰੂਪ ਵਿੱਚ ਹੀ ਖੁੱਲੇਗੀ। ਹੁਣ ਇੱਥੇ ਕਲਿੱਕ ਕੀਤਾ ਹੈ, ਕੁਝ ਸਕਿੰਟਾਂ ਬਾਅਦ ਵੱਖਰੇ ਪ੍ਰੋਗਰਾਮ ਦੇ ਵਿੱਚ ਵਧੀਆ ਰੰਗ ਰੂਪ ਵਿੱਚ ਖੁੱਲੇਗੀ। ਜਿਵੇਂ ਕਿ ਤੁਸੀਂ ਉੱਪਰ ਦੇਖ ਲਿਆ, ਵਧੀਆ ਰੰਗ ਰੂਪ ਵਾਲਾ ਲਿੰਕ ਆਪਣੇ ਆਪ ਨਾਲ ਜੁੜਿਆ ਹੋਇਆ ਹੈ ਅਤੇ ਇੱਥੇ ਦੇਖ ਸਕਦੇ ਹੋ ਸੱਤ ਸੌ ਵੀਹ ਪਿਕਸਲ ਵਿੱਚ ਆ ਗਈ ਹੈ। ਸੋ ਤੇਜ਼ ਕੰਪਿਊਟਰ ਅਤੇ ਤੇਜ਼ ਇੰਟਰਨੈਟ ਵਾਲਾ ਇਸ ਨੂੰ ਆਪਣੇ ਆਪ ਸਿੱਧਾ ਵਧੀਆ ਰੰਗ ਰੂਪ ਵਿੱਚ ਦੇਖ ਸਕਦਾ ਹੈ।
ਹੁਣ ਇਸ ਦੇ ਨਾਲ ਹੀ ਇੱਕ ਹੋਰ ਸਹੂਲਤ ਬਾਰੇ ਦੱਸ ਦਈਏ, ਮਤਲਬ ਸਹਿਯੋਗੀ ਲਿੰਕ ਬਾਰੇ। ਜੇਕਰ ਤੁਹਾਨੂੰ ਪਤਾ ਹੈ ਕਿ ਗਿਆਰਾਂ ਮਿੰਟ ਪੰਜਾਹ ਸਕਿੰਟ ਤੇ ਵੀਡੀਓ ਦੇ ਵਿੱਚ ਸਿੱਧਾ ਲਿਖਣ ਬਾਰੇ ਜਾਣਕਾਰੀ ਦਿੱਤੀ ਗਈ ਹੈ, ਤਾਂ ਤੁਸੀਂ ਇੱਥੇ ਮਤਲਬ ਇੱਥੇ ਤੁਹਾਨੂੰ ਗਿਆਰਾਂ ਮਿੰਟ ਅਤੇ ਇੱਥੇ ਪੰਜਾਹ ਸਕਿੰਟ ਪਾ ਕੇ ਇਸ ਲਿੰਕ ਨੂੰ ਕਾਪੀ ਕਰ ਲਿਓ ਅਤੇ ਇਸ ਦੇ ਨਾਲ ਇੱਥੇ ਵੀ ਪਿੱਛੇ ਪਾ ਸਕਦੇ ਹੋ। ਹੁਣ ਇਸ ਨੂੰ ਥੋੜਾ ਅੱਗੇ ਪਿੱਛੇ ਕਰ ਦਿੰਦੇ ਹਾਂ। ਹੁਣ ਪੰਨੇ ਨੂੰ ਤਾਜ਼ਾ ਕਰਦੇ ਹਾਂ, ਮਤਲਬ ਐਂਟਰ ਦੱਬਦੇ ਹਾਂ।
ਤਾਂ ਵੀਡੀਓ ਆਪਣੇ ਆਪ ਗਿਆਰਾਂ ਮਿੰਟ ਪੰਜਾਹ ਸਕਿੰਟ ਤੇ ਚੱਲ ਪਵੇਗੀ। ਅਤੇ ਇਸ ਲਿੰਕ ਨੂੰ ਤੁਸੀਂ ਇੱਥੇ ਕਾਪੀ ਕਰਕੇ ਪਹਿਲਾਂ ਤੁਸੀਂ ਪੂਰੀ ਵੀਡੀਓ ਪਾ ਸਕਦੇ ਹੋ ਅਤੇ ਕਮੈਂਟ ਦੇ ਵਿੱਚ ਇੱਥੇ ਪਾ ਕੇ ਅਤੇ ਉੱਪਰ ਜਾਣਕਾਰੀ ਲਿਖ ਕੇ ਕਿ ਇਸ ਲਿੰਕ ਨਾਲ ਜਾਣਕਾਰੀ ਲਿਖ ਕੇ ਤੁਸੀਂ ਸਾਂਝੀ ਕਰ ਸਕਦੇ ਹੋ। ਪਰ ਇੱਥੇ ਧਿਆਨ ਦੇਣ ਯੋਗ ਹੈ ਕਿ ਤੁਸੀਂ ਤੁਹਾਨੂੰ ਇੱਥੇ ਰਿਮੂਵ ਪ੍ਰੀਵਿਊ ਤੇ ਕਲਿੱਕ ਕਰਨਾ ਪਵੇਗਾ, ਨਹੀਂ ਤਾਂ ਜੇਕਰ ਇਹ ਫੇਸਬੁੱਕ ਵਿੱਚ ਹੀ ਚਲਾਈ ਗਈ ਤਾਂ ਇਹ ਸ਼ੁਰੂਆਤ ਤੋਂ ਹੀ ਚੱਲੇਗੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਸ਼ੁਰੂ ਤੋਂ ਹੀ ਚੱਲਦੀ ਹੈ, ਇਸ ਲਈ ਤੁਹਾਨੂੰ ਇਹ ਮਿਟਾਉਣਾ ਪਵੇਗਾ। ਹੁਣ ਦਰਸ਼ਕ ਇਸ ਲਿੰਕ ਤੇ ਕਲਿੱਕ ਕਰਕੇ ਵੀਡੀਓ ਖੋਲ ਸਕਦਾ ਹੈ ਅਤੇ ਵੀਡੀਓ ਗਿਆਰਾਂ ਮਿੰਟ ਅਤੇ ਪੰਜਾਹ ਸਕਿੰਟ ਤੇ ਚੱਲੇਗੀ। ਹੁਣ ਵੀਡੀਓ ਟਿੱਪਣੀ ਸੰਬੰਧੀ ਗੱਲ ਕਰੀਏ। ਇਸ ਵੀਡੀਓ ਵਿੱਚ ਸੈਟਿੰਗ ਇਸ ਤਰ੍ਹਾਂ ਕੀਤੀ ਗਈ ਹੈ ਕਿ ਟਿੱਪਣੀਆਂ ਆਪਣੇ ਆਪ ਜਨਤਕ ਹੋ ਜਾਵੇ ਇਹ ਵੀਡੀਓ ਵਿੱਚ, ਅਤੇ ਇਸ ਵੀਡੀਓ ਵਿੱਚ ਇਸ ਤਰ੍ਹਾਂ ਸੈਟਿੰਗ ਕੀਤੀ ਗਈ ਹੈ, ਨਾਮ ਦੇ ਵਿੱਚ ਵੀ ਲਿਖ ਦਿੱਤਾ ਗਿਆ ਹੈ ਕਿ ਟਿੱਪਣੀ ਇਜਾਜ਼ਤ ਤੋਂ ਬਿਨਾਂ ਨਾ ਜਨਤਕ ਹੋ ਸਕੇ। ਇੱਥੇ ਸੈਟਿੰਗ ਤੁਸੀਂ ਦੇਖ ਸਕਦੇ ਹੋ। ਇੱਥੇ ਸੇਵ ਚੇਂਜਸ ਤੇ ਕਲਿੱਕ ਕਰਦੇ ਹਾਂ। ਇਸ ਵੀਡੀਓ ਤੇ ਵੀ ਇੱਥੇ ਕਲਿੱਕ ਕਰਦੇ ਹਾਂ ਅਤੇ ਇਸ ਵੀਡੀਓ ਨੂੰ VIDEO PAGE ਤੇ ਖੋਲ੍ਹਦੇ ਹਾਂ ਅਤੇ ਕਿਸੇ ਹੋਰ ਖਾਤੇ ਨਾਲ ਟਿੱਪਣੀ ਕਰਦੇ ਹਾਂ। ਸੋ ਇੱਥੇ ਆਪਣੇ ਆਪ ਸੈਟਿੰਗ ਕੀਤੀ ਗਈ ਹੈ ਕਿ ਜਦ ਵੀਡੀਓ ਟਿੱਪਣੀ ਜਨਤਕ ਹੋ ਜਾਵੇ ਬਿਨਾਂ ਇਜਾਜ਼ਤ ਤੋਂ, ਅਤੇ ਇੱਥੇ ਟਿੱਪਣੀ ਕਰਦੇ ਹਾਂ। ਤੁਸੀਂ Punjabi ਵਿੱਚ ਵੀ ਟਿੱਪਣੀ ਕਰ ਸਕਦੇ ਹੋ। ਹੁਣ ਪੋਸਟ ਤੇ ਜਾਂ ਐਂਟਰ ਬਟਨ ਦੱਬ ਦਿੰਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਟਿੱਪਣੀ ਝਟਪਟ ਜਨਤਕ ਹੋ ਗਈ ਹੈ। ਹੁਣ ਇਸ ਵੀਡੀਓ ਤੇ ਟਿੱਪਣੀ ਕਰਦੇ ਹਾਂ ਜਿੱਥੇ ਸੈਟਿੰਗ ਕੀਤੀ ਗਈ ਹੈ ਕਿ ਬਿਨਾਂ ਇਜਾਜ਼ਤ ਟਿੱਪਣੀ ਜਨਤਕ ਨਾ ਹੋਵੇ। ਹੁਣ ਪੋਸਟ ਤੇ ਦੱਬਦੇ ਹਾਂ ਜਾਂ ਐਂਟਰ ਦੱਬ ਦਿਓ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਲਿਖਿਆ ਆ ਗਿਆ ਹੈ ਕਿ ਹਾਲੇ ਇਜਾਜ਼ਤ ਲੈਣੀ ਜ਼ਰੂਰੀ ਹੈ, ਬਿਨਾਂ ਇਜਾਜ਼ਤ ਇਹ ਟਿੱਪਣੀ ਨਹੀਂ ਜਨਤਕ ਹੋਵੇਗੀ। ਹੁਣ ਦੁਬਾਰਾ Jattsite ਡੋਇਚ ਨਾਲ ਲੌਗਇਨ ਕਰਦੇ ਹਾਂ। ਹਮੇਸ਼ਾ YouTube dot com ਨਾਲ ਹੀ ਲੌਗਇਨ ਕਰੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਦੋ ਸੁਨੇਹੇ ਮਤਲਬ ਈਮੇਲ ਆ ਗਈਆਂ ਹਨ। ਇੱਕ ਹੋਵੇਗੀ ਕਿ ਤੁਹਾਡੀ ਵੀਡੀਓ ਤੇ ਟਿੱਪਣੀ ਕੀਤੀ ਗਈ ਹੈ, ਜਿਸ ਵੀਡੀਓ ਤੇ ਸੈਟਿੰਗ ਕੀਤੀ ਗਈ ਸੀ ਕਿ ਟਿੱਪਣੀ ਬਿਨਾਂ ਇਜਾਜ਼ਤ ਹੋ ਜਾਵੇ, ਅਤੇ ਦੂਸਰੀ ਕਿ ਇਜਾਜ਼ਤ ਦੀ ਲੋੜ ਹੈ। ਇੱਥੇ ਕਲਿੱਕ ਕਰਦੇ ਹਾਂ। ਸੋ ਮਤਲਬ ਤੁਹਾਡੀ ਵੀਡੀਓ ਤੇ ਹੋਈ ਹਰ ਹਰਕਤ ਸੰਬੰਧੀ ਤੁਹਾਨੂੰ ਈਮੇਲ ਆਵੇਗੀ।
ਇਸ ਵੀਡੀਓ ਤੇ ਟਿੱਪਣੀ ਆਪਣੇ ਆਪ ਬਿਨਾਂ ਇਜਾਜ਼ਤ ਤੋਂ ਜਨਤਕ ਹੋਣ ਦੀ ਸਹੂਲਤ ਕੀਤੀ ਗਈ ਸੀ। ਇੱਥੇ ਸਿਰਫ ਡਿਲੀਟ ਬਟਨ ਹੀ ਦਿਖਾ ਰਿਹਾ ਹੈ। ਹੁਣ ਦੂਜੇ ਦੇਖਦੇ ਹਾਂ ਜਿੱਥੇ ਇਜਾਜ਼ਤ ਦੀ ਸੈਟਿੰਗ ਕੀਤੀ ਸੀ। ਇੱਥੇ ਹੁਣ ਦੋ ਬਟਨ ਦਿਖਾ ਰਿਹਾ ਹੈ, ਜਾਂ ਤਾਂ ਤੁਸੀਂ ਇਸ ਨੂੰ ਇਗਨੋਰ ਕਰ ਸਕਦੇ ਹੋ ਜਾਂ ਇਜਾਜ਼ਤ ਦੇ ਸਕਦੇ ਹੋ। ਇੱਥੇ ਧਿਆਨ ਦੇਣ ਯੋਗ ਹੈ, ਜੇਕਰ ਕਿਸੇ ਹੋਰ ਨੇ ਵੀ ਟਿੱਪਣੀ ਕੀਤੀ ਹੋਈ, ਮਤਲਬ ਇੱਕ ਤੋਂ ਜ਼ਿਆਦਾ, ਦੋ ਜਾਂ ਤਿੰਨ ਜਾਂ ਚਾਰ, ਫਿਰ ਵੀ ਇੱਕੋ ਵਾਰ ਹੀ ਸੁਨੇਹਾ ਆਵੇਗਾ ਕਿ ਤੁਹਾਡੀ ਵੀਡੀਓ ਤੇ ਟਿੱਪਣੀ ਕੀਤੀ ਗਈ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਜਿਨ੍ਹਾਂ ਤੇ ਇਜਾਜ਼ਤ ਦੀ ਸੈਟਿੰਗ ਕੀਤੀ ਹੋਵੇ ਉਹ ਤੁਸੀਂ ਵੀਡੀਓ ਖੋਲ੍ਹ ਕੇ ਦੇਖੋ, ਨਾ ਕਿ ਇੱਥੇ ਹੀ ਇਜਾਜ਼ਤ ਦੇ ਦਿਓ। ਜੇਕਰ ਤੁਸੀਂ ਇੱਥੇ ਹੀ ਇਜਾਜ਼ਤ ਦੇ ਦਿੰਦੇ ਹੋ ਤਾਂ ਉਹ ਇਸ ਟਿੱਪਣੀ ਸੰਬੰਧੀ ਹੀ ਹੋਵੇਗੀ,
ਨਾ ਕਿ ਕੱਲੇ-ਕੱਲੇ ਚੈਨਲ ਵੱਲੋਂ ਕੀਤੀਆਂ ਹੋਈਆਂ ਟਿੱਪਣੀਆਂ ਦੀ ਤੁਹਾਡੇ ਤੋਂ ਇਜਾਜ਼ਤ ਸੰਬੰਧੀ ਸੁਨੇਹਾ ਆਵੇਗਾ। ਸੋ ਇਸ ਕਰਕੇ ਜਿਨ੍ਹਾਂ ਵੀਡੀਓ ਤੇ ਇਜਾਜ਼ਤ ਸੰਬੰਧੀ ਸੈਟਿੰਗ ਕੀਤੀ ਹੋਵੇ ਉਹ ਵੀਡੀਓ ਖੋਲ੍ਹ ਕੇ, ਮਤਲਬ ਇੱਥੇ ਕਲਿੱਕ ਕਰਕੇ ਦੇਖਣਾ ਚਾਹੀਦਾ ਹੈ ਕਿ ਕਿੰਨਾਂ ਨੇ ਕਿ ਕਿੰਨੇ ਜਾਣਿਆਂ ਨੇ ਟਿੱਪਣੀਆਂ ਕੀਤੀਆਂ ਹਨ, ਕਿਉਂਕਿ ਤੁਹਾਨੂੰ ਸੁਨੇਹਾ ਸਿਰਫ ਇੱਕ ਸੰਬੰਧੀ, ਮਤਲਬ ਆਖਰੀ ਸੰਬੰਧੀ ਹੀ ਆਵੇਗੀ।
ਸੋ ਇੱਥੇ ਦੋ ਚੈਨਲ ਵੱਲੋਂ ਟਿੱਪਣੀ ਕੀਤੀ ਗਈ ਹੈ। ਦੁਬਾਰਾ ਦੇਖਦੇ ਹਾਂ, ਜੇਕਰ ਇੱਕ ਤੋਂ ਜ਼ਿਆਦਾ ਟਿੱਪਣੀ ਕੀਤੀ ਗਈ ਹੋਵੇ ਤਾਂ ਤੁਸੀਂ ਇੱਥੇ ਸੀ ਆਲ Comments ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਹੁਣ ਇੱਥੇ ਤੁਸੀਂ ਇਜਾਜ਼ਤ ਦੇ ਸਕਦੇ ਹੋ ਜਾਂ ਮਿਟਾ ਸਕਦੇ ਹੋ।
ਟਿੱਪਣੀ ਵਿੱਚ ਜੇਕਰ ਤੁਸੀਂ ਮਿੰਟ ਤੇ ਸਕਿੰਟ ਲਿਖ ਦਿੰਦੇ ਹੋ, ਕਹਿਣ ਤੋਂ ਭਾਵ ਕਿ ਇੰਨੇ ਮਿੰਟ ਤੋਂ ਇਹ ਜਾਣਕਾਰੀ ਦਿੱਤੀ ਗਈ ਹੈ, ਜਿਵੇਂ ਕਿ ਇੱਥੇ ਲਿਖਿਆ ਗਿਆ ਹੈ ਕਿ ਚੁਤਾਲੀ ਮਿੰਟ ਅਤੇ ਛਪੰਜਾ ਸਕਿੰਟ ਤੇ ਇਹ ਜਾਣਕਾਰੀ ਦਿੱਤੀ ਗਈ ਹੈ। ਤੁਹਾਨੂੰ ਸਿਰਫ ਚੁਤਾਲੀ ਮਿੰਟ ਦੋ ਬਿੰਦੀਆਂ ਤੇ ਛਪੰਜਾ ਸਕਿੰਟ ਲਿਖਣ ਦੀ ਲੋੜ ਹੈ, ਤਾਂ ਇਹ ਆਪਣੇ ਆਪ ਲਿੰਕ ਬਣ ਜਾਵੇਗਾ ਅਤੇ ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਵੀਡੀਓ ਆਪਣੇ ਆਪ ਇੱਥੇ ਚੱਲ ਪਵੇਗੀ। ਮਤਲਬ ਚੁਤਾਲੀ ਮਿੰਟ ਛਪੰਜਾ ਸਕਿੰਟ, ਇੱਕ ਸੈਕਿੰਡ ਚੱਲ ਚੁੱਕੀ ਹੈ। ਇੱਥੇ ਕਲਿੱਕ ਕਰਨ ਤੇ ਇੱਥੋਂ ਵੀਡੀਓ ਚੱਲ ਜਾਵੇਗੀ। ਇਸੇ ਤਰ੍ਹਾਂ ਇੱਥੇ ਉਨੱਤੀ ਮਿੰਟ ਅਤੇ ਉਣੰਜਾ ਸਕਿੰਟ ਤੇ ਇਹ ਜਾਣਕਾਰੀ ਦਿੱਤੀ ਗਈ ਹੈ ਤੇ ਇੱਥੇ ਕਲਿੱਕ ਕਰਨ ਤੇ ਇਹ ਜਾਣਕਾਰੀ ਮਿਲੇਗੀ। ਜੇਕਰ ਤੁਹਾਨੂੰ ਇੱਕ ਵੀਡੀਓ ਸੰਬੰਧਿਤ ਇੱਕ ਹੋਰ ਵੀਡੀਓ ਦਾ ਪਤਾ ਹੈ ਤਾਂ ਤੁਸੀਂ ਵੀਡੀਓ ਲਿੰਕ ਵੀ ਪਾ ਸਕਦੇ ਹੋ, ਪਰ YouTube ਸਾਰਾ ਲਿੰਕ ਪਾਉਣ ਦੀ ਇਜਾਜ਼ਤ ਨਹੀਂ ਦਿੰਦਾ। ਕਹਿਣ ਤੋਂ ਭਾਵ ਇੱਥੇ ਤੁਸੀਂ ਜੇਕਰ ਇਸ ਵੀਡੀਓ ਦੀ ਟਿੱਪਣੀ ਵਿੱਚ ਇਸ ਵੀਡੀਓ ਦਾ ਲਿੰਕ ਪਾਉਣਾ ਚਾਹੋ ਕਿ ਇਹ ਵੀਡੀਓ ਇਸ ਵੀਡੀਓ ਨਾਲ ਸੰਬੰਧਿਤ ਹੈ, ਅਸੀਂ ਇਸ ਵੀਡੀਓ ਦਾ ਪੂਰਾ ਲਿੰਕ ਕਾਪੀ ਕਰਦੇ ਹਾਂ ਅਤੇ ਟਿੱਪਣੀ ਵਿੱਚ ਪਾ ਕੇ
ਪੋਸਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਸੰਭਵ ਨਹੀਂ ਹੈ, ਪਰ ਇਸ ਦਾ ਹੱਲ ਇਹ ਹੈ ਕਿ ਤੁਸੀਂ ਇਹ ਲਿੰਕ ਮਿਟਾ ਦਿਓ। ਇੱਥੇ ਤੱਕ ਡੰਡੀ ਤੱਕ ਲਿੰਕ ਮਿਟਾਉਣ ਤੋਂ ਬਾਅਦ ਸਿਰਫ ਇੰਨਾ ਹੀ ਲਿੰਕ ਪਾ ਸਕਦੇ ਹੋ ਅਤੇ ਉੱਪਰ ਜਾਣਕਾਰੀ ਲਿਖ ਸਕਦੇ ਹੋ, ਇਹ ਵੀਡੀਓ ਵੀ ਦੇਖੋ ਜੀ, ਅਤੇ ਪੋਸਟ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ ਲਿੰਕ ਪੋਸਟ ਹੋ ਗਿਆ। ਹੁਣ ਦੇਖਣ ਵਾਲਾ ਸਮਝ ਜਾਵੇਗਾ ਕਿ ਇਸ ਲਿੰਕ ਨੂੰ, ਇੰਨੇ ਲਿੰਕ ਨੂੰ ਕਾਪੀ ਕਰਕੇ YouTube dot com ਪਹਿਲਾਂ ਹੀ ਪਾਇਆ ਹੋਇਆ ਇੱਥੇ ਪਾ ਦੇਣਾ ਹੈ, ਤਾਂ ਵੀਡੀਓ ਚੱਲ ਪਵੇਗੀ। ਇਸੇ ਤਰ੍ਹਾਂ ਇਹ ਇੱਕ ਮਿੰਟ ਦੀ ਵੀਡੀਓ ਹੈ। ਅਸੀਂ ਇੱਥੇ ਤੀਹ ਸੈਕਿੰਡ ਦਾ ਲਿੰਕ ਬਣਾਉਂਦੇ ਹਾਂ ਕਿ ਲਿਖਦੇ ਹਾਂ ਜ਼ੀਰੋ ਦੋ ਬਿੰਦੀਆਂ ਤੀਹ ਸੈਕਿੰਡ ਤੋਂ ਨੀਲਾ ਰੰਗ ਸ਼ੁਰੂ ਹੁੰਦਾ ਹੈ ਅਤੇ ਇਸ ਨੂੰ ਪੋਸਟ ਕਰਦੇ ਹਾਂ। ਓਕੇ ਹੋ ਗਿਆ ਹੈ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਲਿੰਕ ਬਣ ਗਿਆ ਹੈ। ਇਸ ਨੂੰ ਸ਼ੁਰੂਆਤ ਤੇ ਕਰਦੇ ਹਾਂ ਅਤੇ ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਆਪਣੇ ਆਪ ਵੀਡੀਓ ਉੱਪਰ ਵਾਲੀ ਜ਼ੀਰੋ ਤੀਹ ਸੈਕਿੰਡ ਤੋਂ ਸ਼ੁਰੂ ਹੋ ਜਾਵੇਗੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਣੇ ਆਪ ਇੱਥੋਂ ਸ਼ੁਰੂ ਹੋ ਗਈ ਹੈ। ਇਸ ਤੋਂ ਇਲਾਵਾ ਕਿਸੇ ਹੋਰ ਦੀ ਕੀਤੀ ਹੋਈ ਟਿੱਪਣੀ ਸੰਬੰਧੀ ਤੁਸੀਂ ਆਪਣਾ ਪ੍ਰਤੀਕਰਮ ਵੀ ਦਿਖਾ ਸਕਦੇ ਹੋ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਇੱਥੇ ਤੁਸੀਂ ਉਸ ਦਾ ਜਵਾਬ ਵੀ ਦੇ ਸਕਦੇ ਹੋ। ਜੇਕਰ ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਇਸ ਨੂੰ ਇੱਥੇ ਤੁਸੀਂ ਜਵਾਬ ਵੀ ਲਿਖ ਸਕਦੇ ਹੋ ਅਤੇ ਪੋਸਟ ਕਰ ਸਕਦੇ ਹੋ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ Jattsite ਨੂੰ ਵੀ ਈਮੇਲ ਚੱਲ ਜਾਵੇਗੀ ਕਿ ਤੁਹਾਡੇ ਕੀਤੀ ਹੋਈ ਟਿਪ ਸੰਬੰਧੀ ਪ੍ਰਤੀਕਰਮ ਦਿਖਾਇਆ ਗਿਆ ਹੈ, ਤੁਹਾਡੀ ਟਿੱਪਣੀ ਸੰਬੰਧੀ ਜਵਾਬ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਤੁਸੀਂ ਇੱਥੇ ਵੀ ਕਲਿੱਕ ਕਰ ਸਕਦੇ ਹੋ, ਵਧੀਆ ਜਾਂ ਨਹੀਂ ਵਧੀਆ, ਅਤੇ ਇੱਥੇ ਕਲਿੱਕ ਕਰਕੇ ਟਿੱਪਣੀ ਮਿਟਾ ਵੀ ਸਕਦੇ ਹੋ ਜਾਂ ਵਰਤੋਂਕਾਰ ਨੂੰ ਬਲੌਕ ਵੀ ਕਰ ਸਕਦੇ ਹੋ ਜਾਂ ਆਹ ਚੋਣ ਕਰ ਸਕਦੇ ਹੋ। ਕਹਿਣ ਤੋਂ ਭਾਵ ਤੁਸੀਂ ਲੰਬੀ ਵੀਡੀਓ, ਮਤਲਬ ਇੱਕ ਘੰਟਾ ਦਸ ਮਿੰਟ ਦੀ ਵੀਡੀਓ ਨੂੰ ਵੱਖ-ਵੱਖ ਵਿਸ਼ਿਆਂ ਸੰਬੰਧੀ ਜਾਣਕਾਰੀ ਦੇਣ ਲਈ, ਕਹਿਣ ਤੋਂ ਭਾਵ ਚੁਤਾਲੀ ਮਿੰਟ ਛਪੰਜਾ ਸਕਿੰਟ ਤੇ ਇਹ ਜਾਣਕਾਰੀ ਮਿਲਦੀ ਹੈ, ਉਨੱਤੀ ਮਿੰਟ ਤੇ ਉਣੰਜਾ ਸਕਿੰਟ ਤੇ ਇਹ ਜਾਣਕਾਰੀ ਮਿਲਦੀ ਹੈ। ਸਾਰੀ ਵੀਡੀਓ ਨੂੰ ਵੱਖ-ਵੱਖ ਵਿਸ਼ਿਆਂ ਵਿੱਚ ਵੰਡ ਸਕਦੇ ਹੋ ਅਤੇ ਲਿੰਕ ਬਣਾ ਸਕਦੇ ਹੋ ਅਤੇ ਲਿਖ ਸਕਦੇ ਹੋ ਕਿ ਇੱਕ ਘੰਟੇ ਦਸ ਮਿੰਟ ਤੇ ਇਹ ਜਾਣਕਾਰੀ ਹੈ, ਵਗੈਰਾ ਵਗੈਰਾ।
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।